ਜੇ ਤੁਹਾਨੂੰ ਅਸੀਂ ਇਹਦੀ ਜਗ੍ਹਾ ਦਿਖਾਈਏ, ਬੈਕ ਸਾਈਡ ਲੈਟਰਿਨ ਵਾਲੀ ਜਗ੍ਹਾ, ਟਾਇਲਟ ਵਾਲੀ ਜਗ੍ਹਾ ਜਿਹੜੀ ਇਹਦੀ, ਉਹ ਸਾਰੀ ਬਾਹਰ ਆਈ ਹੋਈ ਤੇ ਬਲੱਡ ਹੀ ਬਲੱਡ ਨਿਕਲ ਰਿਹਾ। ਜਿੱਥੇ ਬਹਿੰਦਾ ਉੱਥੇ ਹੀ ਖੂਨ ਨਿਕਲੀ ਜਾਂਦਾ, ਜਿੱਥੇ ਬਹਿੰਦਾ ਉੱਥੇ ਬਲੱਡ ਨਿਕਲੀ ਜਾਂਦਾ। ਨਹਿਰ ਦੇ ਕੰਢੇ ਤੇ ਇਹ ਵਿਚਾਰਾ ਨਰਕ ਕੱਟ ਰਿਹਾ ਵਾ।
ਉੱਥੇ ਪੁਲ ਤੇ ਲੋਕੀ ਦਾਣਾ ਦੂਣਾ ਸਿੱਟ ਜਾਂਦੇ ਆ ਤੇ ਬਿਸਕੁਟ ਕੋਈ ਸਿੱਟ ਜਾਂਦਾ ਹੈ, ਇਹ ਵਿਚਾਰਾ ਚੁੱਕ ਚੁੱਕ ਕੇ ਖਾਂਦਾ ਰਹਿੰਦਾ।
ਹੂੰ ਬਹਾਦਰ, ਫਿਕਰ ਨਹੀਂ ਕਰਨਾ। ਦੇਖੋ ਇਹਦੇ ਵਾਲ ਦੇਖੋ ਜੀ ਕਿੱਦਾਂ ਜੁੜੇ ਪਏ ਆ ਵਿਚਾਰੇ ਦੇ, ਹਨਾ, ਮਿੱਟੀ ਨਾਲ ਭਰੇ ਪਏ ਆ। ਗੰਦੇ ਕੱਪੜੇ ਦੇਖੋ ਕਿੰਨੇ ਗੰਦੇ ਆ। ਕੋਲ ਦੀ ਦੁਨੀਆ ਨਿੰਗਲੀ ਜਾਂਦੀ ਆ, ਸਾਰੇ ਲੋਕ ਆਪੋ ਆਪਣੀ ਜ਼ਿੰਦਗੀ ਬਤੀਤ ਕਰੀ ਜਾਂਦੇ ਆ, ਕੋਈ ਨਹੀਂ ਪੁੱਛਦਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਜਾਨਵਰਾਂ ਵਾਂਗੂ ਰਹਿ ਰਿਹਾ, ਜਾਨਵਰਾਂ ਵਾਂਗੂ ਪਾਣੀ ਪੀਂਦਾ, ਜਾਨਵਰਾਂ ਨੂੰ ਜਿਹੜੇ ਲੋਕ ਉੱਥੇ ਪਾ ਕੇ ਜਾਂਦੇ ਆ ਬਿਸਕੁਟ ਵਗੈਰਾ ਹੋਰ ਸਮਾਨ, ਉਹ ਚੱਕ ਕੇ ਖਾਂਦਾ ਹੈ ਬੰਦਾ।
ਇਹ ਬੰਦਾ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਹਾਂ, ਮੈਂ ਵੋਕ ਕਰਨ ਆਉਂਦਾ ਸਵੇਰੇ ਸ਼ਾਮੀ, ਇਹ ਇੱਥੇ ਹੀ ਵਿਚਾਰਾ ਪਿਆ ਰਹਿੰਦਾ ਆ। ਜੋ ਮਿਲੇ ਵਿਚਾਰੇ ਨੂੰ ਗੰਦ ਸ਼ੰਦ ਉਹੀ ਖਾ ਲੈਂਦਾ ਆ। ਆਹ ਬੰਦਾ ਥੋੜ੍ਹੇ ਦੇਰ ਪਹਿਲੇ ਖਾ ਰਿਹਾ ਸੀ, ਕਿੰਨੇ ਦਿਨਾਂ ਦਾ ਗੰਦਾ ਵਿਚਾਰਾ ਆਹ ਖਾ ਰਿਹਾ ਸੀ, ਇੱਥੋਂ ਪਾਣੀ ਪੀਂਦਾ ਪਿਆ ਸੀ।
भाई, तुम्हारा नाम क्या है, पता कुछ है? कहाँ से हो? कुछ नहीं पता? बताओ तो सही कुछ
बाबा जी नाम रहो,
है।
बाबा जी नाम रहे, विजय बहादुर नाम रहो,
कहाँ से हो आप?
विजय बहादुर, विजय बहादुर,
कहाँ से? यूपी से, बिहार से?
विजय बहादुर,
कहाँ से हो तुम?
विजय बहादुर नाम रहो।
विजय बहादुर।
ਭਾਜੀ, ਇਹਨਾਂ ਦੇ ਲੈਟਰਿੰਗ ਵਾਲੀ ਜਗ੍ਹਾ ਵੀ ਕਾਫੀ ਪ੍ਰੋਬਲਮ ਹੋਈ ਪਈ ਹੈ, ਉਹਦੇ ਵਿੱਚ ਜ਼ਖਮ ਹੈ ਜੀ। ਕਿਰਪਾ ਕਰਕੇ ਇਹਦੀ ਮਦਦ ਕੀਤੀ ਜਾਵੇ ਜੀ। ਇਹ ਬੋਲਦਾ ਤਾਂ ਹੈ ਨਹੀਂ ਗਾ ਜੀ, ਮਾੜਾ ਮੋਟਾ ਕੋਈ ਸਮਝਦਾ ਪਿਆ ਹੈਗਾ ਔਰ ਇੱਦਾਂ ਹੀ ਠੰਡ ਦੇ ਵਿੱਚ ਇੱਦਾਂ ਹੀ ਦੇਖੋ, ਇੱਦਾਂ ਹੀ ਰਹਿਣ ਦੇ ਲਈ ਮਜਬੂਰ ਆ ਇੱਥੇ।
ਇਹੀ ਲੱਗਦਾ, ਇਹੀ ਆ। ਹਾਂਜੀ ਬਾਬੂ ਜੀ, ਨਮਸਤੇ। नमस्ते नमस्ते। वो दिखाना पीछे से क्या बना हुआ है जगह पे, दिखाओ पीछे से क्या हुआ है। थोड़ा पैंट नीचे करके दिखाओ, निकाल के दिखाओ पैंट। कोई बात नहीं भाई, हम इलाज करवाएंगे तुम्हारा। दिखाओ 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 क्या हुआ है। आ जाओ नीचे, आ जाओ, इधर आ जाओ, यहां से आ जाओ नीचे, यहां से आ जाओ, आ जाओ जहां से आ जाओ। ਕੀ ਨਾਮ ਆ ਤੇਰਾ? ਹੈ ਕੀ ਨਾਮ ਆ? ਵਿਜੇ ਬਹਾਦਰ। ਬਹਾਦਰ, ਕਿੱਥੋਂ ਦਾ ਰਹਿਣ ਵਾਲਾ ਤੂੰ? ਹੈ ਨੇਪਾਲ ਦਾ? ਕਿੱਥੋਂ ਦਾ ਹੈ?
ਓ ਵਿਜੇ, ਵਿਜੇ ਭਾਈ, ਕਿੱਥੋਂ ਦਾ ਰਹਿਣ ਵਾਲਾ? ਅਸੀਂ ਤੇਰੇ ਇਲਾਜ ਵਾਸਤੇ ਆਏ ਆ। ਹੱਥ ਮਿਲਾ। कैसे हो? आ जाओ, अरे आ जाओ, आ जाओ, अरे आ जाओ यार, आ जाओ, आ जाओ। कैसे हो बाबा, ठीक हो? हम लेने आए हैं तेरे को इलाज के लिए भाई, तू तो हमारा भाई है यार। तुम्हारा नाम क्या? विजय। ਇਹ ਬੰਦਾ ਜੀ ਵਿਜੇ ਬਹਾਦਰ, ਕਿੱਥੋਂ ਦਾ ਰਹਿਣ ਵਾਲਾ? ਕਹਾਂ? ਨੇਪਾਲ ਕਾ? ਨੇਪਾਲ ਦਾ ਰਹਿਣ ਵਾਲਾ ਵਿਜੇ ਬਹਾਦਰ ਨਾਮ ਦੱਸਦਾ ਜੀ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ ਆਏ ਹਾਂ ਜੀ। ਜਲੰਧਰ ਵਾਲੀ ਟੀਮ ਸਾਡੀ ਸਾਰੀ ਅੱਜ ਅਸੀਂ ਇਕੱਠੇ ਹੋ ਕੇ ਇੱਥੇ ਇਸ ਵੀਰ ਵਾਸਤੇ ਪਹੁੰਚੇ ਹਾਂ। ਵਿਜੇ ਬਹਾਦਰ ਆਪਣਾ ਨਾਮ ਦੱਸਦਾ, ਨੇਪਾਲ ਦਾ ਰਹਿਣ ਵਾਲਾ। ਜੇ ਤੁਹਾਨੂੰ ਅਸੀਂ ਇਹਦੀ ਜਗ੍ਹਾ ਦਿਖਾਈਏ, ਬੈਕ ਸਾਈਡ ਲੈਟਰਿਨ ਵਾਲੀ ਜਗ੍ਹਾ, ਟਾਇਲਟ ਵਾਲੀ ਜਗ੍ਹਾ ਜਿਹੜੀ ਇਹਦੀ, ਉਹ ਸਾਰੀ ਬਾਹਰ ਆਈ ਹੋਈ ਸੀ ਤੇ ਬਲੱਡ ਹੀ ਬਲੱਡ ਨਿਕਲ ਰਿਹਾ। ਤੇ ਪਿਛਲੇ ਕਈ ਮਹੀਨਿਆਂ ਤੋਂ ਇਹ ਬੰਦਾ ਇਸ ਨਹਿਰ ਦੇ ਉੱਪਰ ਆ, ਕੱਸੀ ਆ, ਸੂਆ ਵਾ ਛੋਟਾ ਜਿਹਾ, ਛੋਟੀ ਜਿਹੀ ਨਹਿਰ ਆ, ਉਹਦੇ ਉੱਪਰ ਘੁੰਮਦਾ। ਇਹ ਕਿਹੜਾ ਇਲਾਕਾ ਦਮਨ?
ਇਹ ਬਸਤੀ ਦਾਨਿਸ਼ਮੰਦਾ, ਨਹਿਰ, ਗਾਖਲਾ ਨਹਿਰ ਦੇ ਕੋਲ, ਗਾਖਲਾ ਪੁਲ ਦੇ ਕੋਲ,
ਬਾਨ ਬਸਤੀ ਦਾਨਿਸ਼ਮੰਦਾ, ਦਾਖਲਾ ਪੁਲ ਦੇ ਕੋਲ, ਜਲੰਧਰ ਸ਼ਹਿਰ ਦੇ ਵਿੱਚ। ਤੇ ਇਹ ਵੀਰਾ ਇੱਥੇ ਘੁੰਮਦਾ ਕਈ ਮਹੀਨਿਆਂ ਤੋਂ। ਸਾਨੂੰ ਇਹਦੀ ਵੀਰ ਦੀ ਵੀਡੀਓ ਮਿਲੀ ਤੇ ਵੀਰ ਦੀ ਵੀਡੀਓ ਤੁਸੀਂ ਦੇਖੋ, ਅਸੀਂ ਉਹਨੂੰ ਥੋੜਾ ਬਲਰ ਕੀਤਾ ਹੋਇਆ, ਤੁਹਾਨੂੰ ਦਿਖਾ ਨਹੀਂ ਸਕਦੇ ਉਹ ਪਾਰਟ ਇਹਦਾ ਕਿੱਦਾਂ ਬਾਹਰ ਨਿਕਲਿਆ ਹੋਇਆ ਸਾਰਾ, ਕਿੱਦਾਂ ਬਲੱਡ ਨਿਕਲਦਾ, ਜਿੱਥੇ ਬਹਿੰਦਾ ਉੱਥੇ ਹੀ ਖੂਨ ਨਿਕਲੀ ਜਾਂਦਾ, ਜਿੱਥੇ ਬਹਿੰਦਾ ਉੱਥੇ ਬਲੱਡ ਨਿਕਲੀ ਜਾਂਦਾ। ਤੇ ਇੱਥੇ ਹੀ ਨਹਿਰ ਦੇ ਕੰਢੇ ਤੇ ਇਹ ਵਿਚਾਰਾ ਨਰਕ ਕੱਟ ਰਿਹਾ ਵਾ।
ਕੰਬਲਾ ਪਿਆ।
ਤੇ ਅੱਜ ਤੁਸੀਂ ਇਹਦੇ ਹਾਲਾਤ ਦੇਖੋ, ਆਹੀ ਕੱਪੜੇ ਇਹਦੇ, ਹੁਣ ਸਰਦੀਆਂ ਦਾ ਟਾਈਮ ਆ ਪੂਰਾ, ਠੰਡ ਨਿਕਲ ਕੇ ਗਈ ਆ ਤੇ ਇਹਨਾਂ ਕੱਪੜਿਆਂ ਦੇ ਵਿੱਚ ਹੀ ਇਹਨੇ ਆ ਠੰਡ ਕੱਢੀ ਆ। ਮੀਂਹ ਪਵੇ, ਹਨੇਰੀ ਆਵੇ, ਧੁੰਦ ਪਵੇ, ਜੋ ਮਰਜ਼ੀ ਹੋਵੇ, ਇਹ ਬੰਦਾ ਇੱਥੇ ਇਸੇ ਹਾਲਾਤ 'ਚ ਹੀ ਰਹਿੰਦਾ ਵਾ। ਕੋਲ ਦੀ ਦੁਨੀਆ ਨਿੰਗਲੀ ਜਾਂਦੀ ਆ, ਸਾਰੇ ਲੋਕ ਆਪੋ ਆਪਣੀ ਜ਼ਿੰਦਗੀ ਬਤੀਤ ਕਰੀ ਜਾਂਦੇ ਆ, ਕੋਈ ਨਹੀਂ ਪੁੱਛਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਤੁਸੀਂ ਭੇਜੀ ਸੀ ਵੀਡੀਓ ਬਾਈ ਸਾਨੂੰ?
ਨਹੀਂ, ਇਹ ਤਾਂ ਮਹੱਲੇ ਵਾਲੇ ਮਹੱਲੇ ਵਾਲੇ।
ਮਹੱਲੇ ਵਾਲੇ ਭਾਈ ਹੁਣ ਇੱਕ ਦਿਨ ਆਏ ਸੀਗੇ ਇੱਥੋਂ ਭਾਜੀ।
ਇਹ ਕਿੰਨੇ ਕੁ ਟਾਈਮ ਤੋਂ ਇੱਥੇ ਹੈ ਜੀ?
ਉਹ ਇਹਨੂੰ ਤਾਂ ਸਾਲ ਹੀ ਹੋ ਚੱਲਿਆ, ਸੱਤ ਅੱਠ ਮਹੀਨੇ।
ਕੀ ਹੋਇਆ, ਕੀ ਹੋਇਆ ਜੀ ਇਹਨੂੰ?
ਕੁਛ ਨਹੀਂ ਹੋਇਆ ਇਹਨੂੰ, ਪਤਾ ਨਹੀਂ ਰੱਬ ਹੀ ਜਾਣੇ, ਇਦਾਂ ਦਾ ਹੀ ਇਹ ਬਣਿਆ ਰਹਿੰਦਾ। ਕਈ ਵਾਰੀ ਤਾਂ ਲੀੜੇ ਵੀ ਲਾਹ ਦਿੰਦਾ।
ਇਹਦੀ ਲੈਟਰਨ ਵਾਲੀ ਜਗ੍ਹਾ ਸਾਰੀ ਬਾਹਰ ਨਿਕਲੀ ਹੋਈ ਹੈ ਜੀ।
ਮੈਂ ਉਹੀ ਦੱਸਿਆ ਨਾ, ਇਹ ਨਹੀਂ ਪਤਾ ਹੁਣ ਅਸੀਂ ਤਾਂ ਕਦੀ ਲਾਗੇ ਨਹੀਂ ਆਏ, ਐਵੇਂ ਕਹੀਏ। ਉੱਥੇ ਪੁਲ ਤੇ ਲੋਕੀ ਦਾਣਾ ਦੂਣਾ ਸਿੱਟ ਜਾਂਦੇ ਆ ਤੇ ਬਿਸਕੁਟ ਕੋਈ ਸਿੱਟ ਜਾਂਦਾ ਹੈ, ਇਹ ਵਿਚਾਰਾ ਚੁੱਕ ਚੁੱਕ ਕੇ ਖਾਂਦਾ ਰਹਿੰਦਾ।
ਹੂੰ
ਕਈ ਵਾਰੀ ਤਾਂ ਇਦਾਂ ਮੂੰਹ ਨਾਲ ਪਾਣੀ ਪੀਂਦਾ ਉੱਥੋਂ ਹੀ, ਉਹ ਕੁੰਡਿਆਂ ਜਿਹੇ ਤੋਂ ਜਿਹੜੇ ਲੋਕੀ ਪਾਉਂਦੇ ਜਾਨਵਰਾਂ ਲਈ।
ਹੂੰ
ਤੇ ਇਹ
ਯਾਨੀ ਕਿ ਬਾਪੂ ਜੀ ਦੇ ਦੱਸਣ ਦੀ ਜਿਹੜੀ ਗੱਲ ਆ ਵੀ ਜਾਨਵਰਾਂ ਵਾਂਗੂ ਰਹਿ ਰਿਹਾ, ਜਾਨਵਰਾਂ ਵਾਂਗੂ ਪਾਣੀ ਪੀਂਦਾ, ਜਾਨਵਰਾਂ ਨੂੰ ਜਿਹੜੇ ਲੋਕ ਉੱਥੇ ਪਾ ਕੇ ਜਾਂਦੇ ਆ ਬਿਸਕੁਟ ਵਗੈਰਾ ਹੋਰ ਸਮਾਨ, ਉਹ ਚੱਕ ਕੇ ਖਾਂਦਾ ਹੈ ਬੰਦਾ। ਤੇ ਇਨਸਾਨਾਂ ਦੀ ਬਸਤੀ ਦੇ ਵਿੱਚ
ਕਈ ਵਾਰੀ ਤਾਂ ਤੁਹਾਨੂੰ।
ਇੱਕ ਇਨਸਾਨ ਰੂਪੀ ਜਾਨਵਰ ਰਹਿ ਰਿਹਾ। ਇਨਸਾਨਾਂ ਦੀ ਬਸਤੀ 'ਚ, ਬੜੇ ਚੰਗੇ ਸੰਸਕਾਰੀ ਇਨਸਾਨਾਂ ਦੀ ਬਸਤੀ 'ਚ ਇੱਕ ਜਾਨਵਰ ਰੂਪੀ ਇਨਸਾਨ ਰਹਿ ਰਿਹਾ। ਆ ਜਾ ਬਾਈ ਵਿਜੇ, ਆ ਜਾ।
अरे अरे नहीं, अरे वो नहीं, अरे वो नहीं, वो अरे वो नहीं, वो नहीं, अरे वो, अरे वो नहीं, वो वो अरे वो नहीं, वो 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 अरे वो नहीं, वो अरे अरे वो
ਉਹ ਗੱਡੀ 'ਚ ਜਾਣਾ, ਗੱਡੀ 'ਚ, ਗੱਡੀ, ਅਰੇ ਗੱਡੀ 'ਚ ਜਾਣਾ। ਓਏ ਆ ਤਾਂ ਸਹੀ ਯਾਰ, ਓਏ ਆ ਜਾ ਭਾਈ, ਅਰੇ ਭਾਈ ਆ ਜਾ, ਅਰੇ ਭਾਈ ਆ ਜਾ ਯਾਰ। ਅਰੇ ਗੱਡੀ ਮੇ ਬੈਠਣਾ ਨਹੀਂ ਹੈ। ਅਰੇ ਨਹੀਂ ਯਾਰ, ਅਰੇ ਚੱਲ ਰਹਿਣ ਦੇ, ਗੱਡੀ 'ਚ ਬੈਠੋ, ਤੁਰ ਕੇ ਚੱਲ ਆ ਜਾ, ਤੁਰ ਕੇ ਚੱਲ ਆ ਜਾ। ਚੱਲ ਰਹਿਣ ਦੇ, ਗੱਡੀ 'ਚ ਨਾ ਬੈਠ, ਨਹੀਂ ਲਿਜਾਂਦੇ ਤੈਨੂੰ, ਨਹੀਂ ਲੈ ਕੇ ਜਾਂਦੇ, ਠੀਕ ਆ? ਆ ਜਾ, ਆ ਜਾ। ਹੋਰ ਦੱਸ ਕਿੱਥੇ ਜਾਣਾ ਦੱਸ। ਆ ਗੱਡੀ 'ਚ ਬਹਿਣਾ ਇੱਥੇ ਮੂਹਰੇ?
अरे नहीं जाना नहीं, अरे जाना नहीं है, अरे जाना नहीं, अरे नहीं नहीं, अरे वो नहीं, अरे उधर उधर जाना है।
ਨਹੀਂ ਬਹਿਣਾ, ਚੱਲ ਫਿਰ ਇੱਥੇ ਆ ਜਾ, ਚੱਲ ਆ ਜਾ। अरे कोई जाना कहाँ है? कहीं भी नहीं जाना। घर लेके जाएंगे तेरे को, घर छोड़ के आएंगे, घर छोड़ के आएंगे।
अरे उधर वो वो नहीं, वो अरे वो नहीं, वो अरे नहीं नहीं, अरे नहीं, देखो वो नहीं, वो अरे जान जान जान, अरे नहीं नहीं, अरे नहीं, अरे जान, अरे नहीं नहीं वो।
चलो इधर को मैं, अरे विजय बाबू बैठो, हाँ बैठो, चलो चलो चलो। अरे विजय बाबू, अरे नहीं विजय बाबू, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਠੀਕ ਹੋ ਕੇ ਬੈਠ ਜਾ, ਠੀਕ ਹੋ ਕੇ। ਤੁਸੀਂ ਦੇਖਿਆ ਜੀ ਇਹਨੂੰ ਕਦੇ ਇੱਥੇ ਘੁੰਮਦੇ ਆ?
ਹਾਂਜੀ ਹਾਂਜੀ, ਇੱਥੇ ਦੇਖਿਆ ਜੀ।
ਓਕੇ ਜੀ, ਬਹੁਤ ਟਾਈਮ ਤੋਂ ਵਿਚਾਰਾ ਇਹ ਇੱਥੇ ਹੀ ਆ।
ਹਾਂਜੀ, ਬਹੁਤ ਟਾਈਮ ਤੋਂ ਵਿਚਾਰਾ ਇੱਦਾਂ ਸੀਗਾ। ਚਲੋ ਸ਼ੁਕਰ ਆ ਮਾਲਕ ਦਾ, ਤੁਹਾਡੇ ਤੱਕ ਪਹੁੰਚੀ ਆ।
ਵਿਜੇ ਬਹਾਦਰ, ਫਿਕਰ ਨਹੀਂ ਕਰਨਾ। ਦੇਖੋ ਇਹਦੇ ਵਾਲ ਦੇਖੋ ਜੀ ਕਿੱਦਾਂ ਜੁੜੇ ਪਏ ਆ ਵਿਚਾਰੇ ਦੇ, ਹਨਾ, ਮਿੱਟੀ ਨਾਲ ਭਰੇ ਪਏ ਆ।
ਹਾਂਜੀ ਹਾਂਜੀ।
ਗੰਦੇ ਕੱਪੜੇ ਦੇਖੋ ਕਿੰਨੇ ਗੰਦੇ ਆ, ਪੈਰਾਂ ਦੀਆਂ ਚੱਪਲਾਂ ਦੇਖੋ ਕਿਵੇਂ ਗੰਦੀਆਂ, ਪੈਂਟ ਫਟੀ ਪਈ ਆ ਸਾਰੀ। ਤੇ ਆਹ ਸਰਦੀ ਇਹਦੇ ਉੱਪਰ ਦੀ ਇਹਨਾਂ ਕੱਪੜਿਆਂ ਦੇ ਵਿੱਚ ਹੀ ਨਿਕਲੀ ਆ। ਤੇ ਅਸੀਂ ਕਿੰਨੇ ਪ੍ਰਬੰਧ ਕਰਦੇ ਆ, ਰਜਾਈਆਂ ਦੇ ਵਿੱਚ ਬਹਿੰਦੇ ਆ, ਹੀਟਰ ਲਾਉਂਦੇ ਆ, ਪਰ ਇਹਨਾਂ ਵਾਸਤੇ ਕੋਈ ਪ੍ਰਬੰਧ ਨਹੀਂ, ਕੋਈ ਉਪਰਾਲਾ ਨਹੀਂ ਕਰਦਾ, ਕੋਈ ਨਹੀਂ ਦੇਖਦਾ। ਆ ਸੂਏ ਦਾ ਇਲਾਕਾ ਵਾ ਜੀ, ਨਹਿਰ ਦਾ ਕੰਢਾ ਵਾ, ਬਸ ਇੱਥੇ ਹੀ ਘੁੰਮਦਾ ਇਹ ਵਿਚਾਰਾ। ਇੱਥੋਂ ਇੱਧਰ ਨੂੰ ਚਲੇ ਜਾਂਦਾ ਥੋੜਾ, ਇੱਥੋਂ ਇੱਧਰ ਨੂੰ ਚਲੇ ਜਾਂਦਾ। ਇੱਥੇ ਨਹਿਰ ਦਾ ਜਿਹੜਾ ਪੁਲ ਆ ਉਹਦੇ ਤੇ ਬੈਠ ਜਾਂਦਾ। ਉੱਥੇ ਲੋਕ ਜਾਨਵਰਾਂ ਨੂੰ, ਪੰਛੀਆਂ ਨੂੰ ਕੋਈ ਚੀਜ਼ਾਂ ਪਾ ਜਾਂਦੇ, ਕੋਈ ਦਾਣੇ, ਬਿਸਕੁਟ, ਤੇ ਉਹ ਚੱਕ ਕੇ ਖਾਂਦਾ ਰਹਿੰਦਾ। ਤੇ ਆਹ ਇਹਦਾ ਇੱਥੇ ਰੈਣ ਬਸੇਰਾ ਵਾ, ਇੱਥੇ ਸੌਂਦਾ ਵਾ, ਇੱਥੇ ਜਾਨਵਰ ਪਿਆ ਦੇਖੋ ਕੁੱਤੇ, ਇੱਥੇ ਹੀ ਇਹਦੇ ਥੱਲੇ ਦੇਖੋ ਇਹ ਵੜ ਕੇ ਜਦੋਂ ਮੀਂਹ ਕਣੀ ਪੈਂਦਾ ਤਾਂ ਇਹਦੇ ਥੱਲੇ ਵੜ ਜਾਂਦਾ ਦੇਖੋ। ਤੇ ਆ ਇੱਕ ਖੁੱਡਾ ਜਿਹਾ ਬਣਾਇਆ ਹੋਇਆ, ਇੱਥੇ ਕੁੱਤੇ ਪੈਂਦੇ ਆ ਤੇ ਇੱਥੇ ਹੀ ਕਿਤੇ ਇਹ ਪੈ ਜਾਂਦਾ ਵਿਚਾਰਾ। ਇਹ ਇਹਨਾਂ ਹਾਲਾਤਾਂ ਦੇ ਵਿੱਚ ਹੈ ਜੀ।
ਉਹ ਡੌਗ ਹਾਊਸ ਹੈ।
ਆਹ ਡੌਗ ਹਾਊਸ ਆ ਉਹ, ਹਾਂ, ਉਹ ਕੁੱਤਿਆਂ ਦੇ ਵਾਸਤੇ ਬਣਾਇਆ ਹੋਇਆ ਤੇ ਇੱਥੇ ਹੀ ਇਹ ਪੈ ਜਾਂਦਾ ਵਾ। ਤੇ ਇੱਥੇ ਇਸ ਵੀਰ ਦੀ ਹਾਲਤ ਆ ਜਿਹੜੀ ਇਹ ਬੜੀ ਤਰਸਯੋਗ ਆ। ਇਸ ਵੀਰ ਦੇ ਹਾਲਾਤਾਂ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਅੱਜ ਦਾ ਇਨਸਾਨ ਕਿੰਨਾ ਸੈਲਫਿਸ਼ ਹੋ ਗਿਆ, ਕਿੰਨਾ ਖੁਦਗਰਜ ਹੋ ਗਿਆ ਵੀ ਆਪਣੇ ਤੋਂ ਬਿਨਾਂ ਹੋਰ ਕੁਝ ਨਹੀਂ ਨਜ਼ਰ ਆਉਂਦਾ ਕਿਸੇ ਨੂੰ। ਸਾਡੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ, ਜੇ ਕੋਈ ਇਹਨੂੰ ਪਹਿਚਾਣਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸਕਰੀਨ ਦੇ ਉੱਪਰ ਸਾਡੇ ਨੰਬਰ ਦਿੱਤੇ ਹੋਏ ਆ। ਤੇ ਇਹਦੀਆਂ ਪੈਰ ਦੀਆਂ ਆ ਦੇਖੋ ਉਂਗਲਾਂ ਵੀ ਹੈ ਨਹੀਂ, ਅੰਗੂਠਾ ਵੀ ਵੱਢਿਆ ਹੋਇਆ ਵਾ, ਇੱਕੋ ਹੀ ਉਂਗਲ ਹੈਗੀ ਆ। ਤੇ ਆ ਚੱਪਲ ਪਾਈ ਹੈ ਇੱਕ ਪੈਰ 'ਚ ਤੇ ਇੱਕ ਪੈਰ 'ਚ ਇਹਦੇ ਵੀਰ ਦੇ ਬੂਟ ਪਾਇਆ ਹੋਇਆ ਵਾ, ਉਹ ਵੀ ਖਰਾਬ ਹੋਇਆ ਹੋਇਆ, ਬੂਟ ਸਾਰਾ ਫਟਿਆ ਪਿਆ, ਥੱਲਿਓਂ ਘਸਿਆ ਪਿਆ ਵਿਚਾਰੇ ਦਾ। ਤੇ ਕਿੰਨੇ ਗੰਦੇ ਆ ਪੈਰ। ਤੇ ਇਦਾਂ ਹੀ ਇਹਨੇ ਵੀਰ ਨੇ ਵਕਤ ਕੱਟਿਆ ਜਿਹੜਾ ਹੁਣ ਆਹ ਇੰਨੀ ਠੰਡ ਦੇ ਵਿੱਚ, ਮੀਂਹ ਦੇ ਵਿੱਚ ਇਦਾਂ ਹੀ ਘੁੰਮਦਾ ਰਿਹਾ ਵਿਚਾਰਾ। ਚਲੋ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪਤਾ ਨਹੀਂ ਸਾਨੂੰ ਕਿਹੜੇ ਚੰਗੇ ਕਰਮਾਂ ਦਾ ਇਹ ਫਲ ਬਖਸ਼ਿਆ ਜਿਹੜੀ ਇਹ ਡਿਊਟੀ ਲਾਈ ਆ ਸਾਡੀ, ਨਹੀਂ ਤਾਂ ਸਾਡੀ ਕੀ ਹਸਤੀ ਸੀ ਵੀ ਅਸੀਂ ਇਸ ਵੀਰ ਨੂੰ ਸੜਕ ਤੋਂ ਚੱਕ ਕੇ ਲੈ ਕੇ ਜਾਂਦੇ ਤੇ ਆਪਦੇ ਘਰ ਚ ਲਿਜਾ ਕੇ ਰੱਖਦੇ ਤੇ ਇਹਦਾ ਇਲਾਜ ਕਰਾਉਂਦੇ। ਇਹ ਤਾਂ ਗੁਰੂ ਦਾ ਬਖਸ਼ਿਆ ਹੋਇਆ ਉਹ manukhta di sewa ਸਭ ਤੋਂ ਵੱਡੀ ਸੇਵਾ, ਪਰਿਵਾਰ ਦਾ supneya da ghar ਆ, ਜਿੱਥੇ ਅਸੀਂ ਅੱਠ ਸੌ ਤੋਂ ਵੱਧ ਪਰਿਵਾਰਕ ਮੈਂਬਰ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਆ। ਉੱਥੇ ਦਵਾਈ ਦਾਰੂ, ਲੀੜਾ ਕੱਪੜਾ, ਸਿਰ ਤੇ ਛੱਤ, ਹਰ ਇੱਕ ਚੀਜ਼ ਉਹ ਅਕਾਲ ਪੁਰਖ ਵਾਹਿਗੁਰੂ, ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਆਪ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਭੈਣ ਭਰਾ ਨੂੰ ਭੇਜ ਕੇ ਪੂਰਾ ਕਰਾਉਂਦੇ ਨੇ। ਤੇ ਅੱਜ ਅਸੀਂ ਸਾਰੇ ਜਲੰਧਰ ਸ਼ਹਿਰ ਦੇ ਸਾਡੇ ਜਿਹੜੇ ਟੀਮ ਦੇ ਮੈਂਬਰ ਨੇ, ਸੇਵਾਦਾਰ ਨੇ ਵੀਰ, ਉਹਨਾਂ ਸਾਰਿਆਂ ਦੇ ਨਾਲ ਇੱਥੇ ਨਹਿਰ ਦੇ ਉੱਤੇ ਪਹੁੰਚੇ ਸੀਗੇ। ਇਹ ਜਲੰਧਰ ਸ਼ਹਿਰ ਦੇ ਵਿੱਚ ਕਿਹੜਾ ਏਰੀਆ ਦੱਸਿਆ ਦੁਬਾਰਾ?
ਬਸਤੀ ਦਾਨਿਸ਼ਮੰਦਾ,
ਬਨ ਬਸਤੀ ਦਾਨਿਸ਼ਮੰਦਾ। ਉੱਥੇ ਨਹਿਰ ਦੇ ਉੱਪਰ ਇਹ ਵੀਰ ਪਿਛਲੇ ਇੱਕ ਸਾਲ ਤੋਂ, ਜਿਵੇਂ ਮਹੱਲੇ ਵਾਲੇ ਬਾਈ ਨੇ ਦੱਸਿਆ ਵੀ ਇੱਥੇ ਹੀ ਘੁੰਮਦਾ।
ਦਾਖਲਾ ਪੁਲ ਦੇ ਕੋਲ।
ਬਵਾਸੀਰ ਇਹਨੂੰ ਹੋਈ ਹੋਈ ਆ, ਇਹਦੀ ਲੈਟਰਿਨ ਵਾਲੀ ਜਗ੍ਹਾ ਸਾਰੀ ਬਾਹਰ ਨਿਕਲ ਆਉਂਦੀ ਆ ਤੇ ਫਿਰ ਇਹ ਐਂ ਹੀ ਕੋਡਾ ਕੋਡਾ ਹੋ ਕੇ ਤੁਰਦਾ ਵਿਚਾਰਾ। ਫਿਰ ਉਹ ਜਿਵੇਂ ਹੌਲੀ ਹੌਲੀ ਕਈ ਦਿਨਾਂ ਬਾਅਦ ਉਹ ਮਾਸ ਅੰਦਰ ਚਲੇ ਜਾਂਦਾ, ਫਿਰ ਥੋੜ੍ਹਾ ਠੀਕ ਹੋ ਜਾਂਦਾ। ਜਿਸ ਦਿਨ ਫਿਰ ਕਿਤੇ ਉਹ ਬਾਹਰ ਆ ਜਾਂਦਾ, ਫਿਰ ਉੱਦਾਂ ਹੀ ਵਿਚਾਰੇ ਦਾ ਜੀਵਨ ਚੱਲਦਾ। ਪਰ ਅੱਜ ਅਸੀਂ ਇਹਨੂੰ ਆਪਣੇ ਨਾਲ supneya da ghar ਲੈ ਕੇ ਚੱਲੇ ਹਾਂ, ਜਿੱਥੇ ਇਹਦਾ ਇਲਾਜ ਹੋਊਗਾ ਤੇ ਜਿੱਥੇ ਇਹਦਾ ਘਰ ਲੱਭਣ ਦਾ ਇੱਕ ਅਸੀਂ ਉਪਰਾਲਾ ਕਰਾਂਗੇ। ਤੇ ਉਹ ਉਪਰਾਲਾ ਤੁਹਾਡੀ ਸਾਰਿਆਂ ਦੀ ਮੰਨ ਲਓ ਸਹਾਇਤਾ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਲੱਭ ਸਕੇ। ਵਿਜੇ, ਤੇਰਾ ਨਾਮ ਕੀ ਹੈ ਪੂਰਾ ਔਰ ਪਿਤਾ ਜੀ ਦਾ ਨਾਮ ਹੈ ਕਿਆ?
विजय बहादुर। छिपा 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 नाम है।
ਸ਼ਿਪਾ, ਠੀਕ ਹੈ। ਔਰ ਜ਼ਿਲ੍ਹਾ ਕਿਹੜਾ ਹੈ? ਗਾਂਵ ਦਾ ਨਾਮ ਕੀ ਹੈ, ਪਿੰਡ ਦਾ?
ਕਿੱਥੋਂ ਦਾ ਰਹਿਣ ਵਾਲਾ ਤੂੰ? कहाँ का रहने वाला है?
इधर
हैं? कहाँ का बताओ। देखो हम यहीं पे छोड़ देंगे तेरे को, इधर ही रुकना है, उतार देते हैं तेरे को, पर पूरा एड्रेस बता दे अपना, कहाँ का रहने वाला, हम यहीं पे छोड़ जाएंगे, फिर लेके नहीं जाएंगे।
हाँ, विजय बहादुर नाम है।
हाँ, विजय बहादुर तो तुम्हारा नाम है, कहाँ का रहने वाला है?
इधर पास में है,
कहाँ का रहने वाला है?
इधर बाबा जी
नहीं नहीं नहीं, पीछे से गांव कहाँ पे है?
पीछे का नाम है।
क्या नाम है गांव का?
करला पुरवा नाम है, करला पुरवा।
है करलापुरवा। जिला कौन सा है?
जिला है इधर,
है ध है क्या इधर है, जिला का नाम क्या है?
बिहार, इधर है, इधर है,
जिला का, डिस्ट्रिक्ट का नाम क्या है?
झांसी है।
झांसी है, यूपी में, यूपी से हो, जिला झांसी है डिस्ट्रिक्ट। और गांव का नाम क्या बोला?
विजय बहादुर नाम है,
विजय बहादुर तो तुम्हारा नाम है ना, तुम्हारे गांव का नाम क्या है? गांव का
करला पुरवा नाम है।
करलापुरवा नाम है गांव का।
उतार दिया।
ਤੇ ਇਹ ਸਾਡੀ ਬੇਨਤੀ ਹੈ ਜੀ, ਸਾਡੇ ਕੋਈ ਟੀਮ ਦੇ ਮੈਂਬਰ, ਪਰਿਵਾਰਕ ਮੈਂਬਰ ਵੀਡੀਓ ਦੇਖ ਰਹੇ ਆ, ਜਿਹੜਾ ਨੇ ਐਡਰੈਸ ਦੱਸਿਆ, ਖਾਸ ਕਰਕੇ ਸੁਭਾਸ਼ ਜੀ ਨੂੰ ਬੇਨਤੀ ਆ, ਅੱਗੇ ਵੀ ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਦੇਸੀਆਂ ਦੇ ਘਰ ਲੱਭ ਕੇ ਉਹਨਾਂ ਨੂੰ ਘਰਾਂ ਤੱਕ ਪਹੁੰਚਦੇ ਕੀਤਾ ਵਾ। ਹੁਣ ਤੱਕ ਕਰੀਬ ਪੰਜ ਹਜ਼ਾਰ ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ, ਜਿਨ੍ਹਾਂ ਦੇ ਇੱਦਾਂ ਦੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਚੱਕਿਆ ਗਿਆ ਸੀ ਤੇ ਉਹ ਠੀਕ ਹੋ ਕੇ ਆਪਣਾ ਚੰਗਾ ਜੀਵਨ ਬਤੀਤ ਕਰਦੇ ਆ। ਕੈਂਪ ਦੇ ਵਿੱਚ ਬਹੁਤ ਸਾਰੇ ਮਰੀਜ਼ ਆਉਂਦੇ ਸਾਡੇ ਕੋਲੇ, ਉਹ ਵੀ ਜਿਹੜੇ ਅੱਜ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਦੇ ਆ, ਉਹਨਾਂ ਵਾਂਗ ਇਹ ਵੀਰ ਵੀ ਆਪਣੇ ਪਰਿਵਾਰ ਦੇ ਵਿੱਚ, ਆਪਣੇ ਮਾਂ-ਬਾਪ ਕੋਲੇ, ਆਪਣੇ ਭੈਣ ਭਰਾਵਾਂ ਕੋਲੇ ਜਾ ਸਕੇ। ਜ਼ਰੂਰ ਕੋਸ਼ਿਸ਼ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਇੱਕ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਇਹ ਵੀਰਾ ਠੀਕ ਹੋ ਜਾਵੇ। ਦੇਖੋ ਇਹ ਤੋਂ ਇਦਾਂ ਸਿੱਧਾ ਬੈਠ ਵੀ ਨਹੀਂ ਹੁੰਦਾ ਥੱਲੇ ਇਦਾਂ ਲਾ ਕੇ ਆਪਣੀ ਬੈਕ ਸਾਈਡ ਨਾ, ਕਿਉਂਕਿ ਉਹ ਪਿੱਛੋਂ ਮਾਸ ਬਾਹਰ ਆਉਣ ਕਰਕੇ, ਪਿੱਛੇ ਜ਼ਖਮ ਹੋਣ ਕਰਕੇ ਇਦਾਂ ਟੇਢਾ ਹੀ ਬਹਿੰਦਾ ਵਿਚਾਰਾ, ਤੇ ਜਾਂ ਇਦਾਂ ਹੌਲੀ ਹੌਲੀ ਕੋਡਾ ਕੋਡਾ ਹੋ ਕੇ ਤੁਰਿਆ ਫਿਰਦਾ ਰਹਿੰਦਾ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਰਬੱਤ ਦਾ ਭਲਾ ਕਰਨ ਸੱਚੇ ਪਾਤਸ਼ਾਹ waheguru, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। ਟਿੰਕੂ ਵੀਰ ਜੀ, ਦਮਨ ਜੀ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲੱਕੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਰਾਤ ਦੇ ਦਸ ਵੱਜ ਗਏ ਜੀ, ਸਾਢੇ ਦਸ, ਤੇ ਅਸੀਂ ਵੀਰ ਨੂੰ ਜਲੰਧਰ ਤੋਂ ਲੈ ਕੇ ਆਏ ਆ। ਵਿਜੇ ਬਹਾਦਰ ਇਹਦਾ ਨਾਮ ਆ। ਅੱਜ supneya da ghar ਪਹੁੰਚਿਆ। ਇੱਦਾਂ ਥੱਲੇ ਵੀਲ ਚੇਅਰ ਤੇ ਬੈਠਣਾ ਵੀ ਉਹਦੇ ਲਈ ਮੁਸ਼ਕਲ ਆ ਵਿਚਾਰੇ ਲਈ, ਕਿੰਨੀ ਤਕਲੀਫ 'ਚ ਆ ਬਾਈ। ਐਂ ਹੀ ਕੋਡਾ ਹੋ ਹੋ ਕੇ ਤੁਰਦਾ। ਕਈ ਵਾਰੀ ਜਦੋਂ ਟੋਇਲਟ ਆਉਂਦੀ ਆ ਸਵੇਰਿਓਂ ਤਾਂ ਸਾਰਾ ਹੀ ਬਾਹਰ ਆ ਜਾਂਦਾ ਮਾਸ ਜਿਹਾ।
ਪਰਦੇਸੀ ਆ, ਇੱਥੇ ਭਵਿੱਖ ਚੰਗੇ ਲਈ ਆਇਆ ਸੀ ਵੀ ਚਲੋ ਮਿਹਨਤ ਮਜ਼ਦੂਰੀ ਕਰੂੰਗਾ, ਆਪਦੇ ਬੱਚਿਆਂ ਨੂੰ ਪਾਲੂੰਗਾ ਮੈਂ ਉੱਥੇ, ਪਰ ਇੱਥੇ ਆ ਕੇ ਬਿਮਾਰ ਹੋ ਗਿਆ, ਆਪਣਿਆਂ ਨੇ ਵੀ ਛੱਡਤਾ। ਇੱਕ ਸਾਲ ਹੋ ਗਿਆ ਸੜਕਾਂ ਤੇ ਧੱਕੇ ਖਾਂਦਾ, ਫੁੱਟਪਾਥਾਂ ਤੇ। ਜਲੰਧਰ ਸ਼ਹਿਰ ਤੋਂ ਅੱਜ ਲੈ ਕੇ ਆਏ ਆ। ਅਰਦਾਸ ਕਰਿਓ ਇਹ ਵੀਰਾ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ।